ਮੈਨੂੰ ਮਾਰਦੀ ਪਈ ਆ। ਮੈਂ ਭੱਜ ਕੇ ਆਇਆ ਵਾਂ। ਆ ਗਲਮਾ ਵੀ ਪਾੜਤਾ ਇਹ ਮੇਰਾ ਤੇ ਮੈਂ।
ਬ੍ਰਦਰ ਨਾਲ ਮੇਰੀ ਗੱਲ ਹੋਈ, ਬ੍ਰਦਰ ਕਹਿੰਦਾ ਕਿ ਬਾਈ ਇਹ ਬਹੁਤ ਲਾਲਚੀ ਹੈ, ਲਾਲਚੀ ਹੋ ਚੁੱਕਿਆ ਹੈ, ਮੇਰੇ ਤੋਂ ਪੈਸਾ ਦੀ ਡਿਮਾਂਡ ਕਰਦੇ ਇੱਕ ਮਿਲੀਅਨ ਡਾਲਰ ਦੀ। ਤੇ ਕਹਿੰਦਾ ਮੈਨੂੰ ਨਾਲ ਧਮਕੀਆਂ ਦੇ ਰਿਹਾ ਕਿ ਜੇ ਤੂੰ ਸਾਨੂੰ ਇੱਕ ਮਿਲੀਅਨ ਡਾਲਰ ਨਹੀਂ ਦਿੱਤੇ ਤਾਂ Hongkong ਦੇ ਇੰਡੀਆ ਦੇ ਵਿੱਚ ਅਸੀਂ ਤੇਰੀ ਜਿਹੜੀ ਫੈਮਿਲੀ ਆ ਤਾਂ ਉਹਦੇ ਤੇ ਅਸੀਂ ਦਾਜ ਦਾ ਪਰਚਾ ਪਾਵਾਂਗੇ। ਮੈਂ ਤੁਹਾਨੂੰ ਹੋਰ ਵੀ ਦੱਸਣੀ ਚਾਹਾਂਗਾ ਜੀ ਕਿ ਮੇਰੇ ਜਿਸ ਦਿਨ ਦਾ ਇਸ ਇੰਸੀਡੈਂਟ ਹੋਇਆ ਹੈ, ਉਸ ਦਿਨ ਮੇਰੇ ਬ੍ਰਦਰ ਵੱਲੋਂ ਇੱਕ ਕਾਲ ਰਿਕਾਰਡਿੰਗ ਸਾਨੂੰ ਇੱਧਰ ਮੇਰੀ ਸਿਸਟਰ ਦੇ ਫੋਨ 'ਤੇ ਭੇਜੀ ਗਈ ਹੈ, ਪਰ ਉਹ ਪਰਿਵਾਰ ਫੰਕਸ਼ਨ ਦੇ ਵਿੱਚ ਬਿਜ਼ੀ ਸੀ, ਫੋਨ ਨਹੀਂ ਦੇਖਿਆ।
ਜੀ ਜੀ ਜੀ
ਸਾਨੂੰ ਅਚਨਚੇਤ ਫੋਨ ਆਇਆ ਕਿ ਬ੍ਰਦਰ ਨਾਲ ਇਹ ਸਭ ਹੋ ਗਿਆ।
ਜੀ
ਉਸ ਟਾਈਮ 'ਤੇ ਅਸੀਂ ਫੋਨ ਨਹੀਂ ਦੇਖ ਪਾਏ, ਪਰ ਹੁਣ ਅਸੀਂ ਜਦੋਂ ਫੋਨ ਦੇਖਿਆ, ਰਿਕਾਰਡਿੰਗ ਦੇਖੀ, ਰਿਕਾਰਡਿੰਗ ਹੈ ਕੀ ਹੈ ਸੁਣੀ ਹੈ, ਉਹਦੇ ਵਿੱਚ ਇੱਕ ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਜਿਹੜੀ ਮਹਿੰਦਰ ਕੌਰ ਮਾਹੀ ਆ, ਉਹਦੇ ਨਾਲ ਮੇਰਾ ਬ੍ਰਦਰ ਗੱਲ ਕਰ ਰਿਹਾ, ਜਿਹਦੇ ਵਿੱਚ ਉਹ ਉਹਦੇ ਨਜਾਇਜ਼ ਸੰਬੰਧਾਂ ਬਾਰੇ ਉਹਨੂੰ ਰੋਕ ਰਿਹਾ ਹੈ।
ਜੀ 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 ਜੀ। ਅੱਛਾ ਜੀ। ਪਰਿਵਾਰ ਵਾਲੇ ਕਹਿੰਦੇ ਵੀ ਅਸੀਂ ਜਿਹੜੀ ਪੈਸਿਆਂ ਦੀ ਵੀ ਗੱਲ ਕੀਤੀ ਸੀ ਕੀਤੀ ਸੀਗੀ, ਉਸ ਤੋਂ ਬਾਅਦ ਵੀ ਫਿਰ ਵੀ ਸਾਡੇ ਤੋਂ ਜਿਹੜਾ ਹੈਗਾ ਗਾ, ਜਦੋਂ ਮੁੰਡਾ ਉੱਥੇ Hongkong ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦਾ ਗਾ ਤਾਂ ਸਾਡੇ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਜਾਂਦੇ ਆ। ਜਦੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਜਾਂਦੇ ਆ ਤੇ ਤੁਹਾਡਾ ਬ੍ਰਦਰ ਤੁਹਾਨੂੰ ਕੀ ਕਹਿੰਦਾ ਗਾ ਜੀ?
ਬ੍ਰਦਰ ਨਾਲ ਮੇਰੀ ਗੱਲ ਹੋਈ, ਬ੍ਰਦਰ ਕਹਿੰਦਾ ਕਿ ਬਾਈ ਇਹ ਬਹੁਤ ਲਾਲਚੀ ਹੈ, ਲਾਲਚੀ ਹੋ ਚੁੱਕਿਆ ਹੈ, ਮੇਰੇ ਤੋਂ ਪੈਸਾ ਦੀ ਡਿਮਾਂਡ ਕਰਦੇ ਇੱਕ ਮਿਲੀਅਨ ਡਾਲਰ ਦੀ।
ਜੀ ਜੀ
ਤੇ ਕਹਿੰਦਾ ਮੈਨੂੰ ਨਾਲ ਧਮਕੀਆਂ ਦੇ ਰਿਹਾ ਕਿ ਜੇ ਤੂੰ ਸਾਨੂੰ ਇੱਕ ਮਿਲੀਅਨ ਡਾਲਰ ਨਹੀਂ ਦਿੱਤੇ ਤਾਂ Hongkong ਦੇ ਇੰਡੀਆ ਦੇ ਵਿੱਚ ਅਸੀਂ ਤੇਰੀ ਜਿਹੜੀ ਫੈਮਿਲੀ ਆ ਤਾਂ ਉਹਦੇ 'ਤੇ ਅਸੀਂ ਦਾਜ ਦਾ ਪਰਚਾ ਪਾਵਾਂਗੇ।
ਜੀ ਜੀ ਜੀ
ਅਤੇ ਸਾਡੀ ਜਿਹੜੀ ਬ੍ਰਦਰ ਦੀ ਮੈਰਿਜ ਹੋਈ ਆ, ਉਹਦੀ ਤੇ ਚਾਰ ਘੰਟੇ ਦੀ ਵੀਡੀਓ ਰਿਕਾਰਡਿੰਗ ਹੈ, ਠੀਕ ਆ।
ਜੀ
ਤੁਸੀਂ ਉਹਨੂੰ ਜੇ ਦੇਖਣਾ, ਸ਼ੂਟ ਕਰਨਾ, ਦਿਖਾ ਵੀ ਦਿਆਂਗੇ ਅਸੀਂ।
ਜੀ
ਅਤੇ ਉਹਦੇ ਵਿੱਚ ਕਿਤੇ ਵੀ ਇੱਕ ਇਹ ਦਿਖਾ ਦੇਣ ਕਿ ਇਹਨਾਂ ਨੇ ਸਾਨੂੰ ਇੱਕ ਰੁਪਏ ਦਾ ਵੀ ਕੋਈ ਦਾਜ ਦਿੱਤਾ ਹੈ ਜਾਂ ਦਾਜ ਅਸੀਂ ਕੋਈ ਲਿਆ ਹੈ।
ਜੀ ਜੀ।
ਇਹਨਾਂ ਨੇ ਵੀ ਵੀਡੀਓ ਰਿਕਾਰਡਿੰਗ ਕੀਤੀ ਆ, ਜੇ ਇਹਨਾਂ ਦੇ ਮੇਰੀ ਗੱਲਬਾਤ ਵੀ ਸੁਣਦੇ ਹੋਣਗੇ, ਠੀਕ ਆ।
ਹੂੰ
ਇਸ ਮੇਰੇ ਬ੍ਰਦਰ ਨੂੰ ਧਮਕੀਆਂ ਦਿੰਦੇ ਸੀ ਕਿ ਅਸੀਂ ਤੇਰੇ 'ਤੇ ਦਾਜ ਦਾ ਪਰਚਾ ਪਾਵਾਂਗੇ, ਅਤੇ ਉਹਦੇ ਵਿੱਚੋਂ ਕਲਿੱਪ ਕੱਢ ਕੇ ਦਿਖਾ ਦੇਣ ਵੀ ਇਹਨਾਂ ਨੇ ਸਾਨੂੰ ਆਹ ਦਾਜ ਦਿੱਤਾ ਹੈ।
ਹੂੰ ਜੀ। ਜਿਹੜਾ ਵਿਆਹ 'ਤੇ ਖਰਚਾ ਕੌਣ ਕਰਦਾ ਜੀ?
ਵਿਆਹ 'ਤੇ ਖਰਚਾ ਜਿਹੜਾ ਸਾਡੇ ਵੱਲੋਂ ਕੋਈ ਡਿਮਾਂਡ ਨਹੀਂ ਕੀਤੀ ਗਈ।
ਜੀ
ਅਸੀਂ ਸਿੰਪਲ ਮੈਰਿਜ ਦੇ ਲਈ ਗਏ ਸੀ, ਓਨਲੀ ਪੰਤਾਲੀ ਬੰਦਿਆਂ ਦੀ ਸਾਡੀ ਬਰਾਤ ਸੀਗੀ।
ਜੀ
ਅਸੀਂ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਕੁਛ ਨਾ ਕੁਛ ਲੈਣਾ ਤੁਹਾਡੇ ਤੋਂ, ਨਾ ਤੁਹਾਨੂੰ ਅਸੀਂ ਕੁਛ ਦੇਣਾ ਹੈ।
ਜੀ।
ਇਹ ਹੈ ਜੀ।
ਬਿਲਕੁਲ, ਇਹਦੇ ਵਿੱਚ ਇੱਕ ਨਵਾਂ ਮੋੜ ਆਇਆ ਹੈਗਾ ਹੈ ਨਾ।
ਜੀ।
ਇਹਦੇ ਵਿੱਚ ਕੀ ਹੁੰਦਾ ਗਾ ਜਿਹੜੀ ਇੱਕ
ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀ ਦੱਸਣੀ ਚਾਹਾਂਗਾ ਜੀ ਕਿ ਮੇਰੇ ਜਿਸ ਦਿਨ ਦਾ ਇਸ ਇੰਸੀਡੈਂਟ ਹੋਇਆ ਹੈ, ਠੀਕ ਹੈ, ਉਸ ਦਿਨ ਮੇਰੇ ਬ੍ਰਦਰ ਵੱਲੋਂ ਇੱਕ ਕਾਲ ਰਿਕਾਰਡਿੰਗ ਸਾਨੂੰ ਇੱਧਰ ਮੇਰੀ ਸਿਸਟਰ ਦੇ ਫੋਨ 'ਤੇ ਭੇਜੀ ਗਈ ਹੈ, ਪਰ ਉਹ ਪਰਿਵਾਰ ਫੰਕਸ਼ਨ ਦੇ ਵਿੱਚ ਬਿਜ਼ੀ ਸੀ, ਫੋਨ ਨਹੀਂ ਦੇਖਿਆ।
ਜੀ ਜੀ ਹੂੰ ਜੀ ਜੀ।
ਸਾਨੂੰ ਅਚਨਚੇਤ ਫੋਨ ਆਇਆ ਕਿ ਬ੍ਰਦਰ ਨਾਲ ਇਹ ਸਭ ਹੋ ਗਿਆ।
ਜੀ।
ਉਸ ਟਾਈਮ 'ਤੇ ਅਸੀਂ ਫੋਨ ਨਹੀਂ ਦੇਖ ਪਾਏ, ਪਰ ਹੁਣ ਅਸੀਂ ਜਦੋਂ ਫੋਨ ਦੇਖਿਆ, ਰਿਕਾਰਡਿੰਗ ਦੇਖੀ, ਰਿਕਾਰਡਿੰਗ ਹੈ ਕੀ ਹੈ ਸੁਣੀ ਹੈ, ਉਹਦੇ ਵਿੱਚ ਇੱਕ ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਜਿਹੜੀ ਮਹਿੰਦਰ ਕੌਰ ਮਾਹੀ ਆ, ਉਹਦੇ ਨਾਲ ਮੇਰਾ ਬ੍ਰਦਰ ਗੱਲ ਕਰ ਰਿਹਾ ਹੈ, ਜਿਹਦੇ ਵਿੱਚ ਉਹ ਉਹਦੇ ਨਜਾਇਜ਼ ਸੰਬੰਧਾਂ ਬਾਰੇ ਉਹਨੂੰ ਰੋਕ ਰਿਹਾ ਹੈ ਕਿ ਉਹਦੇ ਹਾਂਜੀ, ਤੁਹਾਨੂੰ ਮੈਂ ਰਿਕਾਰਡਿੰਗ ਦੇਵਾਂਗਾ, ਤੁਸੀਂ ਮੈਂ ਮੇਰੀ ਬੇਨਤੀ ਹੈ ਕਿ ਤੁਸੀਂ ਉਹ ਰਿਕਾਰਡਿੰਗ ਨੂੰ ਪਲੇਅ ਕਰਿਓ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਕਿ ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਮੈਂ ਬਿਲਕੁਲ ਸੱਚ ਬੋਲ ਰਿਹਾ।
ਜੀ। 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 ਨਜਾਇਜ਼ ਸੰਬੰਧ ਸੀ ਕੋਈ ਉਹਦੇ? ਜੀ। ਜੀ। ਜੀ।
ਤੁਸੀਂ ਉਹ ਰਿਕਾਰਡਿੰਗ ਨੂੰ ਪਲੇਅ ਜ਼ਰੂਰ ਕਰਨਾ।
ਜੀ।
ਉਹ ਰਿਕਾਰਡਿੰਗ ਦੇ ਵਿੱਚ ਇਹ ਕਹਿ ਰਿਹਾ ਕਿ ਉਹਨੇ ਕਿਸੇ ਲੜਕੇ ਦੇ ਨਾਲ ਉਹਨੂੰ ਕਿਸੇ ਨਜਾਇਜ਼ ਹਾਲਾਤਾਂ ਦੇ ਵਿੱਚ ਦੇਖਿਆ, ਉਹਦਾ ਉਹ ਜ਼ਿਕਰ ਵੀ ਕਰ ਰਿਹਾ ਹੈ ਤੇ ਉਹਨੂੰ ਰੋਕ ਵੀ ਰਿਹਾ ਹੈ ਵੀ ਤੂੰ ਤੈਨੂੰ ਆਪਣੇ ਦੋਨਾਂ ਦੇ ਰਿਲੇਸ਼ਨ ਦਾ ਫਿਕਰ ਨਹੀਂ ਹੈਗਾ, ਵੀ ਤੈਨੂੰ ਉਹਦਾ ਫਿਕਰ ਹੈ ਕਿ ਤੈਨੂੰ ਸਾਡਾ ਸਾਡਾ ਫਿਕਰ ਨਹੀਂ ਹੈਗਾ, ਸਾਡੀ ਫੈਮਿਲੀ ਦਾ ਨਹੀਂ ਤੈਨੂੰ ਫਿਕਰ ਹੈਗਾ।
ਜੀ। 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 ਜੀ।
ਜਿਹਦੇ ਵਿੱਚ ਉਹ ਲੜਕੀ ਵਾਰ-ਵਾਰ ਉਹਨੂੰ ਉਹ ਮੰਨ ਵੀ ਰਹੀ ਆ ਕਿ ਹਾਂ ਮੈਂ ਉਹਨੂੰ ਫੋਲੋ ਕਰ ਰਹੀ ਹਾਂ।
ਹੂੰ। ਹੂੰ। ਜੀ।
ਸੋ ਮੈਂ ਮਤਲਬ ਇਹ ਜਿਹੜਾ ਪਹਿਲਾਂ ਸਾਨੂੰ ਇਹ ਲੱਗਦਾ ਸੀ ਕਿ ਹੁਣ ਸਾਨੂੰ ਇਹ ਹੈ ਕਿ ਜਿਹੜਾ ਸਾਡੇ ਬੱਚੇ ਦਾ ਕਤਲ ਹੋਇਆ ਉੱਧਰ, ਉਹਨੂੰ ਮਾਰਿਆ ਹੈ, ਪਰ ਉਹਨੂੰ ਦਿਖਾਇਆ ਸੁਸਾਈਡ ਗਿਆ ਹੈ, ਪਰ ਉਹ ਸੁਸਾਈਡ ਨਹੀਂ ਹੈ, ਉਹ ਕਤਲ ਆ।
ਜੀ। ਜੀ। ਜੀ।
ਇਹਨੇ ਆਪਣੇ ਜਿਹਦੇ ਨਾਲ ਵੀ ਨਜਾਇਜ਼ ਸੰਬੰਧ ਆ, ਸਾਨੂੰ ਨਹੀਂ ਪਤਾ ਉਹਦੇ ਨਜਾਇਜ਼ ਸੰਬੰਧ ਕਿਹਦੇ ਨਾਲ ਸੀਗੇ, ਕਿ ਅਸੀਂ ਜਾਣਦੇ ਨਹੀਂ ਆ, ਜਿਹਦੇ ਨਾਲ ਵੀ ਨਜਾਇਜ਼ ਸੰਬੰਧ ਆ ਉਹਦੇ ਨਾਲ ਮਿਲ ਕੇ ਸਾਡੇ ਬ੍ਰਦਰ ਦਾ ਜਿਹੜਾ ਉਹ ਕਤਲ ਕੀਤਾ ਹੈ।
ਜੀ। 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 ਜੀ।
ਕਿਉਂਕਿ ਉਹ ਲਾਸਟ ਡੇ ਇਹਨੇ ਜਿਸ ਦਿਨ ਇੰਸੀਡੈਂਟ ਹੋਇਆ ਉਸ ਦਿਨ ਦੀ ਹੀ ਰਿਕਾਰਡਿੰਗ ਸਾਨੂੰ ਭੇਜੀ ਆ।
ਜੀ।
ਬ੍ਰਦਰ ਨੂੰ ਪਤਾ ਲੱਗਿਆ ਹੈ, ਇਹਨੂੰ ਪਤਾ ਲੱਗਿਆ ਕਿ ਮੇਰੇ ਵਾਈਫ ਹਸਬੈਂਡ ਨੂੰ ਪਤਾ ਲੱਗ ਗਿਆ ਹੈ ਸਾਡੇ ਅਫੇਅਰ ਬਾਰੇ, ਇਹਨੇ ਉਹਦੇ ਨਾਲ ਮਿਲ ਕੇ ਮੇਰੇ ਬ੍ਰਦਰ ਦਾ ਕਤਲ ਕਰਵਾਇਆ।
ਜੀ। ਜੀ। ਜੀ।
ਫਿਰ ਵੀ ਮੈਂ ਮੈਂ ਕਿਉਂ ਇਹ ਕਰ ਰਹੀ ਹਾਂ? ਮੈਂ ਕਿਉਂ ਨਹੀਂ ਉਹਨੂੰ ਫੋਲੋ ਕਰ ਸਕਦੀ? ਮੈਂ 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 ਜਵਾਬ ਮਿਲ ਗਿਆ ਨਾ
ਤੂੰ ਉਹਨੂੰ ਫੋਲੋ ਮੇਰੇ ਨਾਲ, ਮਤਲਬ ਮੇਰੇ ਨਾਲ ਵਿਗਾੜ ਸਕਦੀ ਆ।
ਵੀ ਮੈਨੂੰ ਸ਼ਰਮ ਆਉਂਦੀ ਸੀ ਵੀ ਮੈਂ ਉਹਨੂੰ ਫੋਲੋ ਵੀ ਨਹੀਂ ਕੀਤਾ, ਠੀਕ ਹੈ।
ਮਤਲਬ ਮਤਲਬ ਇਹ ਆ,
ਇੰਨੇ ਸਾਲ, ਪੰਜ ਸਾਲ ਕੰਮ ਕੀਤਾ, ਠੀਕ ਹੈ।
ਤੂੰ ਤੂੰ ਆਪਦੀ ਗੱਲ ਨਿਬੇੜ ਲਈ ਨਾ। ਤੂੰ ਪੰਜ ਸਾਲ ਕੰਮ ਕੀਤਾ, ਤੈਨੂੰ ਸ਼ਰਮ ਆਉਂਦੀ ਸੀ ਤੂੰ ਉਹਨੂੰ ਹੈ। ਤੇ ਜਿਹੜੀ ਚੀਜ਼ ਮੈਂ ਮੈਂ ਵੇਖੀ ਆ, ਠੀਕ ਆ, ਫੋਨ 'ਚ, ਠੀਕ ਆ, ਉਹਦੇ ਨਾਲ ਫੋਟੋ ਵੇਖੀ ਆ ਤੇਰੀ, ਠੀਕ ਆ, ਕਿਸ ਕਰਦੇ ਦੀ, ਠੀਕ ਆ, ਉਹਨੂੰ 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 ਮੈਂ ਉਹਦੇ ਕਰਕੇ ਕਿਹਾ। ਤੈਨੂੰ ਤੈਨੂੰ ਇਹ ਜ਼ਰੂਰੀ ਹੈ, ਤੈਨੂੰ ਸ਼ਰਮ ਉਹ ਜ਼ਰੂਰੀ ਆ ਵੀ ਹਾਂ ਮੈਂ ਉਹਨੂੰ ਫੋਲੋ ਨਹੀਂ ਕਰ ਰਹੀ, ਕਿ ਤੈਨੂੰ ਆਪਣੇ ਦਾ ਇਹ ਜ਼ਰੂਰੀ ਆ ਵੀ ਯਾਰ ਇੱਕ ਅਸੀਂ ਇੱਕ ਦੂਜੇ ਨਾਲ ਸਹੀ ਰਹਿਣਾ ਵਾ, ਇਹ ਜ਼ਰੂਰੀ ਆ ਕਿ ਤੈਨੂੰ ਉਹ ਜ਼ਿਆਦਾ ਜ਼ਰੂਰੀ ਹੈ? ਇਹ ਇਹ ਮੈਨੂੰ ਦੱਸ ਦੇ। ਮੈਂ ਇਹ ਤੋਂ ਬਾਅਦ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਆਪਦਾ ਚੁੱਪ ਰਹੂੰਗਾ। ਤੈਨੂੰ ਉਹ ਉਹ ਜ਼ਰੂਰੀ ਸੀਗਾ ਵੀ ਤੈਨੂੰ ਸ਼ਰਮ ਆਉਂਦੀ ਸੀਗੀ ਵੀ ਮੈਂ ਉਹਨੂੰ ਫੋਲੋ ਕਰ ਲਵਾਂ।
ਹੁਣ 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 ਮੈਂ ਤੁਹਾਨੂੰ ਇੱਕ ਗੱਲ ਕਵਾਂ, ਜਦੋਂ ਫਰੈਂਚ ਫਰੈਂਚ ਪੀ ਜਦੋਂ ਫਰੈਂਚ ਮਿਲਦੇ ਆ ਨਾ, ਉਹ ਉਹ ਗੱਲ ਨਾਲ ਗੱਲ ਮਿਲਾ ਕੇ ਤੇ ਫੇਰ ਫੇਰ ਮਿਲਦੇ ਆ, ਠੀਕ ਹੈ।
ਮੈਨੂੰ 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 ਇੰਨਾ ਕੁ- ਮੈਨੂੰ ਯਾਰ ਇੰਨਾ ਕੁ ਮੈਨ ਮੈਨੂੰ ਮੈਨੂੰ ਉਹ ਗੱਲ ਨਾਲ ਗੱਲ ਮਿਲਾਉਣੀ ਹੋਰ ਹੁੰਦੀ ਆ, ਮੈਂ ਵੇਖਿਆ ਵਾ, ਠੀਕ ਆ।
ਠੀਕ ਹੈ। ਠੀਕ ਹੈ, ਮੈਂ ਮੈਂ ਇੰਨੇ ਫਰੈਂਚ ਲੋਕਾਂ ਨਾਲ ਕੰਮ ਕੀਤਾ, ਠੀਕ ਹੈ।
ਮੈਂ ਮੈਂ ਦੇਖਿਆ, ਮੈਂ ਇੱਕ ਜਣੇ ਤੋਂ ਹੀ ਕਿਹਾ ਨਾ, ਮੈਂ ਇੱਕ ਜਣੇ ਤੋਂ ਹੀ ਰੋਕਿਆ ਨਾ, ਇਹਦੇ ਤੋਂ ਹੀ ਕਿਹਾ ਸੀਗਾ ਨਾ, ਇਕੱਲੇ ਤੋਂ।
ਮੈਂ ਉਹਨਾਂ ਮੈਂ ਉਹਨਾਂ ਨਾਲ ਹੀ
ਇੱਕ ਤੋਂ ਨਹੀਂ ਜਦੋਂ ਆਪਾਂ ਰੋਕ ਸਕਦੇ, ਫਿਰ ਫਿਰ ਕੀ ਫਾਇਦਾ?
ਬਾ ਬਾਕੀ ਜਿੰਨਾ ਤੋਂ ਰੁਕੀ, ਉਹ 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 ਚੀਜ਼ ਦਾ ਪਤਾ ਹੀ ਨਹੀਂ।
ਕਿਹਦੇ ਤੋਂ ਕਿਹਦੇ ਤੋਂ ਰੋਕਿਆ? ਬਾਕੀ ਹੋਰ ਕੌਣ?
ਇਹ ਇੱਕ ਇਹ ਕਰਤਾ ਨਾ, ਇਹ ਕਰਤਾ।
ਤੂੰ ਯਾਰ ਗੱਲ ਗੱਲ ਤੈਨੂੰ ਸਿਰਫ।